ਹੁਣ ਇੱਥੋਂ ਨੰਬਰ ਪੜਿਆ ਹੈ ਜਿੱਥੋਂ ਖਲੋਤੀ ਆ। ਨੰਬਰ ਨਾਲ ਕਰ ਕੋਈ ਆ, ਨੰਬਰ ਸਾਹਮਣੇ ਦੀ ਨੰਬਰ ਪਲੇਟ ਜੀ ਤੇ।
ਲਾਈਟਾਂ ਹੁੰਦੀਆਂ ਫੇਰ ਫੜਿਆ। ਜਿਹੜਾ ਬਾਹਰ ਜਾਂਦੀ ਨੂੰ ਬੈਕ ਕੈਮਰਾ ਪੈਂਦਾ, ਉਹ ਲੱਭੋ ਉਹ ਚੋਂ।
ਭਾਈ, ਇਹਦੇ ਲਾਈਟਾਂ ਬੰਦ ਹੋਣ ਨਾ, ਨੰਬਰ ਕਲੀਅਰ ਆ ਜਾਣਾ।
ਮੈਂ ਜਿਹੜੀ ਬਾਹਰ ਨੂੰ ਜਾਂਦੀ ਹੈ।
ਆਹੋ।
ਆਹ ਲਾਈਟਾਂ ਬੰਦ ਹੋਣ ਨਾ, ਨੰਬਰ ਕਲੀਅਰ ਵੇਖ ਜਾਣਾ।
ਕੈਮਰਾ ਪੈਂਦਾ ਤੇ ਫਿਰ।
ਆਹੋ।
ਉਹ ਵੇਲੇ ਭਾਈ ਮੂੰਹ ਢੱਕੇ ਜੇ, ਖੱਟੇ ਪਰਨਿਆਂ ਨਾਲ ਬੰਨੇ ਆ ਓਵੇ। ਇੱਕੋ ਜਾਣਾ ਭਾਈ ਇਹਦਾ।
ਹੈਂ?
ਇੱਕੋ ਜਾਣਾ ਵਾ। ਨਹੀਂ, ਦੋ ਹੀ ਇੱਕ ਆ। ਦੋ ਆ, ਦੋ ਆ।
ਕੱਲਾ ਜਣਾ ਨਹੀਂ ਏਦਾਂ ਕਰ ਸਕਦਾ।
ਦੋ ਜਾਣੇ ਆ।
ਆਹੋ।
ਇੰਨੇ ਨੇ ਮੂੰਹ ਬੜਾ ਢੱਕਿਆ ਉਰਲੇ ਨੇ ਖੱਟੇ ਜਿਹੇ ਪਰਨੇ।
ਇਹਨਾਂ ਭੈਣ ਚੋਦਾਂ ਨੇ ਰਾਤ ਨੂੰ ਲੁੱਟ ਖੋਹ ਕਰਨੀ ਆ।
ਭਾਈ ਨੰਬਰ ਕੋਈ ਦੂਜਾ ਹੈਗਾ ਏ, ਜਿਹੜੇ ਪਹਿਲੇ ਨਹੀਂ ਅੱਖਰ ਜੇ ਹੁੰਦੇ ਉਰਦੂ ਜੇ ਵਾਂਗੂ ਆਵੇ, ਉਹ ਲਿਖਿਆ ਏ। ਹਾਂ, ਗੁਰਮੁਖੀ ਉਹ ਵੱਖਰਾ ਏ। ਆਵੇ ਗੁਰਮੁਖੀ ਨੰਬਰ ਆਉਂਦਾ ਆਵੇ।
ਦੂਜੇ ਨੰਬਰ ਆ?
ਦੂਜੇ ਨੰਬਰ ਗੁਰਮੁਖੀ ਨੰਬਰ ਆਵੇ।
ਹੈਂ?
ਨੰਬਰ ਦੂਜੇ ਹੋਣੀ ਨਾ PB ਵਾਲੇ, ਗੁਰਮੁਖੀ ਵੀ ਖਾਂਦਾ ਆ।
ਆਹੋ। ਉਹ ਤੇ ਉਰਦੂ ਵਾਲਾ ਜਿਹੜਾ ਉਠਾਉਂਦਾ।
ਕਿੰਨੇ ਬੰਦੇ ਆ? ਦੋ?
ਦੋ ਜਣੇ ਭਾਈ, ਇੱਕ ਆ ਪਰਨਾ, ਉਹ ਬਾਂਹ ਕੱਢੀ ਇੱਕ ਨੇ ਬਾਹਰ।
ਮੂੰਹ ਬੰਨ੍ਹਿਆ ਉਹਨਾਂ ਦੇ।
ਹਾਂ। ਇਹ
ਨੀਲਾ ਇਹ ਪਾਇਆ ਤੇ ਖੱਟੇ ਪਰਨੇ ਨੇ ਮੂੰਹ ਬੱਧਾ ਈ।
ਕੱਢ ਦੇ ਇੱਥੋਂ, ਕੱਢ ਦੇ।